ਹਾਂਜੀ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੇ ਖੁਲਾਸੇ ਹੋ ਗਿਆ ਸਾਹਮਣੇ ਜੋ ਕਿ ਭਈ ਇੱਕ ਪੁਲਿਸ ਅਫਸਰ ਬਣਿਓ ਦੱਸਿਆ ਗਿਆ ਵੀ ਨਰਿੰਦਰਦੀਪ ਨੂੰ ਕਿਸ ਨੇ ਚੱਕਿਆ ਕਿਵੇਂ ਉਹਨੂੰ 3rd ਡਿਗਰੀ ਦਾ ਝਟਕਾ ਲਾਇਆ ਤੇ ਕਿਵੇਂ ਉਹਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਜਦੋਂ ਕਿ ਇਹ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ ਤੇ ਜਿਵੇਂ ਕਿ ਪੁਲਿਸ ਵਾਲਿਆਂ ਵੱਲੋਂ ਇਹ ਸੀਆਈ ਸਟਾਫ ਵੱਲੋਂ ਬਠਿੰਡਾ ਦੀ ਪੁਲਿਸ ਨੇ ਮਾਰ ਦਿੱਤਾ ਜਾਂਦਾ ਤੇ ਪਰ ਇਹ ਇਨਸਾਫ ਦੀਵਾਉਣ ਨੂੰ ਸਾਡੇ ਪੰਜਾਬ ਦੇ ਲੋਕਾਂ ਨੇ ਆਪਣੇ ਆਪਣੇ ਜਿਹੜੇ ਕੀ ਸਵਾਲ ਰੱਖੇ ਆ ਸਾਹਮਣੇ ਤਾਂ ਪਹਿਲਾਂ ਇੱਕ ਵੀਡੀਓ ਸੁਣੋ ਬਹੁਤ ਵੱਡੇ ਖੁਲਾਸੇ ਜੋ ਕਿ ਇੱਕ ਪੁਲਿਸ ਅਫਸਰ ਵੱਲੋਂ ਕੀਤੇ ਗਏ ਵੀ ਕਿਉਂ ਚੱਕਿਆ ਕਿਸ ਨੇ ਚੱਕਿਆ ਤੇ ਕੀ ਕੀਤਾ ਗਿਆ ਨਰਿੰਦਰਦੀਪ ਨਾਲ ਪਹਿਲਾ ਵੀਡੀਓ ਸੁਣੋ ਫਿਰ ਕਰਦੇ ਆ ਚਾਰ ਸਾਂਝੇ ਸੁਣੋ ਵੀ ਜਦੋਂ ਸੀਆਈਏ ਚੱਕਦੀ ਕੀ ਐਵੇਂ ਬੰਦਾ ਚੁੱਕਿਆ ਜਾ ਸਕਦਾ ਜੇਕਰ ਚੁੱਕਿਆ ਗਿਆ ਤਾਂ ਕੀ ਇਸ ਤਰੀਕੇ ਦੇ ਨਾਲ 3rd ਡਿਗਰੀ ਟੌਰਚਰ ਕੀਤਾ ਜਾ ਸਕਦਾ ਹੋਰ ਇਸ ਮਾਮਲੇ ਦੇ ਵਿੱਚ ਕੀ ਕੁਝ ਆ ਸਾਰੀ ਗੱਲਬਾਤ ਕਰਦੇ ਆ ਗੋਤਰਾ ਸਾਹਿਬ ਇਸ ਵੇਲੇ ਬਹੁਤ ਮੁੱਦਾ ਭਖਿਆ ਹੋਇਆ ਨਰਿੰਦਰਦੀਪ ਦਾ ਹਰ ਕੋਈ ਜਾਨਣਾ ਚਾਹੁੰਦਾ ਕਿ ਆਖਿਰਕਾਰ ਨਰਿੰਦਰਦੀਪ ਕੀ ਕੋਈ ਚਿੱਟਾ ਵੇਚਦਾ ਸੀਗਾ ਕੀ ਕੋਈ ਮਰਡਰ ਕੀਤਾ ਗਿਆ ਸੀਗਾ ਕੀ ਕੋਈ ਇਹੋ ਜੀ ਦੇਸ਼ದ್ರੋਹ ਦਾ ਮਾਮਲਾ ਸੀਗਾ ਕਿ ਜਿਹੜਾ ਉਹਨੂੰ ਐਵੇਂ ਚੋਕੇ ਇੰਨਾ ਹੀ ਜ਼ਿਆਦਾ ਉਹਦੇ ਤੇ ਤਸ਼ੱਦਦ ਢਾਈ ਗਈ ਤੁਸੀਂ ਇਹ ਪੂਰੇ ਮਾਮਲੇ ਨੂੰ ਦੇਖਦੇ ਕਿਵੇਂ ਹੋ ਸਤਿ ਸ਼੍ਰੀ ਅਕਾਲ ਇਹ ਮਾਮਲਾ ਕੋਈ ਛੋਟਾ ਜਿਹਾ ਮਾਮਲਾ ਨਹੀਂ ਬਹੁਤ ਗੰਭੀਰ ਮਾਮਲਾ ਹੈ ਕਿ ਸਾਡੀ ਸਰਕਾਰ ਨੇ ਔਰ ਸਾਡੇ ਡੀਜੀਪੀ ਸਾਹਿਬ ਨੇ ਕਿਹਾ ਸੀ ਵੀ 31 ਮਈ ਤੱਕ ਆਪਾਂ ਨਸ਼ਾ ਖਤਮ ਕਰ ਦੇਣਾ ਜੀ ਜੋਧਨਸ਼ਿਆ ਅਵਿਰੋਧ ਸੀ ਪਰ ਜੋਧਨਸ਼ਿਆ ਅਵਿਰੋਧ ਨਹੀਂ ਜੁੱਧ ਤੇ ਹੋ ਗਿਆ ਸਾਡੇ ਜਿਹੜੇ ਕੋ ਵਧੀਆ ਕੰਮਕਾਰ ਕਰਨ ਵਾਲੇ ਉਹਨਾਂ ਦੇ ਵਿਰੁੱਧ ਹੋ ਗਿਆ ਇੱਕ ਬਹੁਤ ਹੀ ਸੁਲਝਿਆ ਹੋਇਆ ਇਨਸਾਨ ਇੱਕ ਐਵੇਂ ਇੰਗਲਿਸ਼ ਪਾਸ ਹੋਵੇ ਤੇ ਜਨਤਾ ਨੂੰ ਉਹ ਵਧੀਆ ਸੇਧ ਦੇ ਰਿਹਾ ਹੋਵੇ ਤੇ ਉਸ ਬੰਦੇ ਨੂੰ ਤੁਸੀਂ ਚੁੱਕ ਲਿਆ ਹੋਵੇ ਪੁਲਿਸ ਨੇ ਬਿਨਾ ਕਿਸੇ ਕਾਰਨ ਦੇ ਕਉਂਕਾ ਮੈਂ ਵੀ 2-3 ਦਿਨ ਤੋਂ ਇਹ ਹੀ ਪਤਾ ਕਰ ਰਿਆ ਸੀ ਮੇਰੇ ਕੋਲ 2-3 ਵਾਰੀ ਪ੍ਰੈਸ ਵਾਲਿਆਂ ਨੇ ਪੁੱਛਣਾ ਚ ਆਇਆ ਮੈਂ ਕੋਈ ਗੱਲਬਾਤ ਤਸੀ ਨਹੀਂ 2-3 ਦਿਨ ਤੋਂ ਸਾਡੇ ਬਠਿੰਡਾ ਜ਼ਿਲ੍ਹੇ ਦੇ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਮੈਂ ਉਹਨਾਂ ਨੂੰ ਵੀ ਕਿਹਾ ਪਤਾ ਕਰੋ ਕੀ ਗੱਲਬਾਤ ਹੈ ਹੋਰ ਵੀ ਪਤਾ ਕੀਤਾ ਪਰ ਮੈਨੂੰ ਕੋਈ ਪ੍ਰੋਪਰ ਜਵਾਬ ਨਹੀਂ ਮਿਲਿਆ ਪ੍ਰੋਪਰ ਜਵਾਬ ਨਾ ਮਿਲਣ ਦੀ ਵਜ੍ਹਾ ਕਰਕੇ ਫਿਰ ਅੱਜ ਮੈਂ ਤੁਹਾਡੇ ਨਾਲ ਇਹ ਗੱਲਬਾਤ ਕਰ ਰਿਹਾ ਕਿ ਜਦੋਂ ਉਸ ਬੰਦੇ ਨੂੰ ਚੁੱਕਿਆ ਗਿਆ ਉਸ ਬਾਰੇ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਹੀਂ ਚੁੱਕਣ ਤੋਂ ਬਾਅਦ ਕੀ ਕੋਈ ਕੋਈ ਰਿਪੋਰਟ ਨਹੀਂ ਕੋਈ ਇਨਫੋਰਮੇਸ਼ਨ ਨਹੀਂ ਕਿਸੇ ਮਤਲਕਾ ਥਾਣੇ ਨੂੰ ਨਹੀਂ ਦੱਸਿਆ ਕਿਸੇ ਉਹਦੇ ਰਿਸ਼ਤੇਦਾਰ ਨੂੰ ਘਰ ਉਰ ਦੇ ਨਹੀਂ ਦੱਸਿਆ ਕੋਈ ਡਾ ਸੁਲਝਿਆ ਬੰਦਾ ਕਿ ਤਿੰਨਾ ਪਰਿਵਾਰਾਂ ਦੇ ਵਿੱਚ ਇੱਕ ਬੰਦਾ ਸੀ ਉਹ ਕੱਲਾ ਘਰ ਦੇ ਵਿੱਚ ਔਰ ਉਹਨੂੰ ਚੁੱਕ ਕੇ ਪੁਲਿਸ ਨੇ ਇਹ ਅਜੇ ਤੱਕ ਨਹੀਂ ਅਜੇ ਤੱਕ ਵੀ ਛੋਹ ਨਹੀਂ ਕੀਤਾ ਕਿ ਉਸ ਬੰਦੇ ਨੂੰ ਕਿਉਂ ਚੁੱਕਿਆ ਸੀ ਚੁੱਕ ਲਿਆ ਚਲੋ ਕੋਈ ਗੱਲ ਨਹੀਂ ਜੇ ਤੁਸੀਂ ਕੋਈ ਇਨਫੋਰਮੇਸ਼ਨ ਲੈਣ ਵਾਸਤੇ ਚੁੱਕਿਆ ਸੀ ਜਾਂ ਉਹਦੇ ਕੋਲ ਕੋ ਆਇਆ ਗਿਆ ਕਿਸੇ ਵੀ ਗੱਲ ਵਾਸਤੇ ਮੈਂ ਕਹਿੰਦਾ ਚੁੱਕਿਆ ਹੋਇਆ ਤੁਸੀਂ ਘਟ ਤੋਂ ਘਟ ਉਹਦੇ ਘਰ ਤੇ ਤੁਸੀਂ ਇਨਫੋਰਮੇਸ਼ਨ ਦਿਓ ਉਹਦੇ ਘਰ ਦੇ ਨਾਲ ਦੱਸੋ ਉਹਦੇ ਘਰ ਮਤਲਕਾ ਥਾਣੇ ਨੂੰ ਦੱਸੋ ਤੁਸੀਂ ਚੁੱਕ ਲਿਆ ਚੁੱਕਣ ਤੋਂ ਬਾਅਦ ਉਹਨੂੰ ਇੰਨਾ ਕੁ ਇਨਟੈਰੋਗੇਟ ਕੀਤਾ ਕਿ ਉਹ ਇਨਟੈਰੋਗੇਸ਼ਨ ਦੌਰਾਨ ਹੀ ਵਿਚਾਰੇ ਦੀ ਉਹਦੀ ਡੈਥ ਹੋ ਗਈ ਔਰ ਐਡਾ ਸੁਲਜਿਆ ਹੋਇਆ ਬੰਦਾ ਇਨਸਾਨ ਹੋਵੇ ਕਿ ਜਨਤਾ ਨੂੰ ਉਹ ਪੜ੍ਹਾਈ ਬੱਚਿਆਂ ਨੂੰ ਸਿੱਧੇ ਰਸਤੇ ਦੇ ਲਾ ਰਿਹਾ ਹੋਵੇ ਆਫਟਰ ਐਮ ਐਮ ਅੰਗਲਿਸ਼ੀ ਅੰਗਲਿਸ਼ ਦੀ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਹੋਏ ਕੋਈ ਪੜ੍ਹਾ ਹੀ ਰਿਹਾ ਸੀ ਨਾ ਹਮਮ ਔਰ ਅੱਜ ਉਹ ਪਰਿਵਾਰ ਸੜਕਾਂ ਤੇ ਰੌਲਾ ਪਾ ਰਿਹਾ ਵੀ ਸਾਡੇ ਨਾਲ ਧੱਕਾ ਹੋਇਆ ਹਮ ਤੇ ਉਹਦੇ ਉਹਦੇ ਵਿੱਚ ਕੀ ਹੋਇਆ ਤਿੰਨ ਥਾਣੇਦਾਰਾਂ ਤੇ ਪਰਚਾ ਦੇ ਦਿੱਤਾ ਹਮ ਕਿਉਂਕਿ ਇਸ ਤੋਂ ਥੋੜੇ ਦਿਨ ਪਹਿਲਾਂ ਮੈਂ ਬਠਿੰਡੇ ਗਿਆ ਸੀ ਉਸ ਸੀਆਈਆ ਇਨਸਪੈਕਟਰ ਨੂੰ ਮੈਂ ਉੱਥੇ ਮਿਲਿਆ ਸੀ ਜੀ ਸਾਡੇ ਨਾਲ ਇੱਕ ਮਿੱਤਰ ਸੀ ਸਾਡਾ ਕਿਸਾਨ ਆਗੂ ਸੀ ਉਹਦੇ بیٹے ਨੇ ਉਹਨੂੰ ਮਾਰ ਦਿੱਤਾ ਸੀ ਉਸ ਸਬੰਧ ਵਿੱਚ ਮੈਂ ਤਲਵੰਡੀ ਸਾਬੋ ਥਾਣੇ ਗਿਆ ਸੀ ਹਾਂ ਉੱਥੇ ਐਸਐਸਬੀ ਸਾਹਿਬ ਦਾ ਪੀਐਸਓ ਵੀ ਆਇਆ ਸੀ ਤੇ ਇਹ ਵੀ ਉੱਥੇ ਸੀ ਐਸਐਚਓ ਵੀ ਉੱਥੇ ਸੀ ਉਹ ਵੀ ਐਸੇ ਕਰਕੇ ਗਿਆ ਸੀ ਕਿ ਉਦੋਂ ਉਹ ਸੰਸਕਾਰ ਨਹੀਂ ਸੀ ਕਰਦੇ ਪਏ ਕਿਉਂਕਿ ਉਦੋਂ ਪੁਲਿਸ ਫੜਦੀ ਨਹੀਂ ਸੀ ਪਈ ਜਿਹੜੇ ਜਿਨ੍ਹਾਂ ਨੇ ਮਾਰਿਆ ਔਰ ਜਿਹੜੇ ਕ੍ਰਿਮੀਨਲ ਹੋਰ ਨਾਲ ਸੀ ਦੋਤਾ ਉਹ ਡੈੱਡ ਬਾਡੀ ਰੱਖੀ ਸੀ ਧਰਨਾ ਲਾਇਆ ਸੀ ਉਹਨਾਂ ਨੇ ਉਸ ਸਬੰਧ ਵਿੱਚ ਫਿਰ ਮੈਂ ਗਿਆ ਸੀ ਫਿਰ ਗੱਲ ਕੀਤੀ ਔਰ ਇਸੇ ਸੀਆਈਆਈ ਇਨਸਪੈਕਟਰ ਨੇ ਇਹ ਕਿਹਾ ਜੀ ਅਸੀਂ ਸ਼ਾਮ ਤੱਕ ਬੰਦਾ ਫੜ ਬੰਦਾ ਫੜ ਲੈਣੇ ਆ ਉਹੀ ਸੀਆਈਆਈ ਇਨਸਪੈਕਟਰ ਜਿਹਨੇ ਟੌਰਚਰ ਕੀਤਾ ਉਸੇ ਇਨਸਪੈਕਟਰ ਨੇ ਮੈਂ ਮਿਲਿਆ ਉਹਨੂੰ ਇਹ ਕੌਣ ਨੇ ਇਨਸਪੈਕਟਰ ਕੀ ਇਹਨਾਂ ਦੀ ਹਿਸਟਰੀ ਕੀ ਹੈ ਕੀ ਰੁਵਈਆ ਕੀ ਐਵੇਂ ਸਾਰਿਆਂ ਨਾਲ ਕੀਤਾ ਜਾਂਦਾ ਇਹ ਤੇ ਹੁਣ ਜਨਤਾ ਨੂੰ ਪਤਾ ਹੋਏਗਾ ਕਿ ਮੈਂ ਇੱਥੇ ਰਹਿਣਾ ਪਰ ਮੈਨੂੰ ਜੋ ਪਤਾ ਲੱਗਿਆ ਵੀ ਉਹ ਇਸੇ ਹੀ ਤਰੀਕੇ ਨਾਲ ਚੱਲ ਰਿਹਾ ਸੀ ਉੱਥੇ ਜਨਤਾ ਨੂੰ ਜਨਤਾ ਦੀ ਸੁਣਵਾਈ ਕੋਈ ਨਹੀਂ ਸੀ ਜਨਤਾ ਨਾਲ ਧੱਕਾ ਹੋ ਰਿਹਾ ਸੀ ਜਨਤਾ ਕੋਈ ਦੱਸ ਨਹੀਂ ਸੀ ਤੁਸੀਂ ਦੱਸੋ ਵੀ ਉਹ ਤੇ ਗੱਲ ਮੈਂ ਦੂਜੀ ਕਰਨਾ ਮੈਂ ਆਪਣੇ ਆਪ ਬੀਤੀ ਦੀ ਗੱਲ ਦੱਸਣਾ ਪਿਆ ਕਿ ਉਹ ਬੰਦਾ ਫੜਦੇ ਨਹੀਂ ਸੀ ਪੇ ਹਾਂ ਕਿਉਂਕਿ ਬੰਦਾ ਮਾਰਿਆ ਉਹਦੇ ਮੁੰਡੇ ਨੂੰ ਹੋਵੇ ਤੇ ਨਾਲ ਦੋ ਤਿੰਨ ਜਿਹੜੇ ਨਾਲ ਇਹਨਾਂ ਬੋਲ ਸੀ ਉਹਨਾਂ ਨੂੰ ਨਹੀਂ ਫੜਦੇ ਪਏ ਸੀ ਫੇਰ ਸੰਸਕਾਰ ਦੇ ਵੇਲੇ ਇਹ ਬਿਆਨ ਲਿਖਾ ਕੇ ਗੱਲ ਕੀਤੀ ਗਈ ਵੀ ਮੈਂ ਕਹਾਂ ਵੀ ਇਹ ਬਿਆਨ ਲਿਖੋ ਵੀ ਇਹਦੀ ਜਿਹੜੀ ਵਾਈਫ ਵਿੱਚ ਇਨਵੋਲਵ ਸੀ ਕਿਉਂਕਿ ਸਾਰੇ ਇਕੱਠੇ ਸੀ ਮਿਲੇ ਉਹ ਲਿਖਣ ਤੋਂ ਬਾਅਦ ਫੇਰ ਉਹਨਾਂ ਨੇ ਵਿਖਿਆ ਸੰਸਕਾਰ ਅਗਲੇ ਦਿਨ ਕੀਤਾ ਉਸ ਤੋਂ ਪਹਿਲਾਂ ਉਹ ਰਸ ਕੀਤਾ ਮੈਂ ਗੱਲ ਕਰਦਾ ਆਪਾਂ ਗੱਲ ਮੁੱਦੇ ਦੀ ਤੇ ਆਈਏ ਕਿ ਉਹ ਇੱਕ ਵਧੀਆ ਇਨਸਾਨ ਨੂੰ ਮਾਰ ਦਿੱਤਾ ਇੰਟੈਰੋਗੇਟ ਕਰਕੇ ਯਾਰ ਕਿੱਡੀ ਕੁ ਵੱਡੇ ਕਿੱਡਾ ਕੋਨੇ ਕ੍ਰਾਈਮ ਕਰ ਦਿੱਤਾ ਇਹ ਮੈਨੂੰ ਇਸ ਗੱਲ ਦਾ ਪੁੱਛਦਾ ਮੈਂ ਆਮ ਜਨਤਾ ਨੂੰ ਪੁੱਛਦਾ ਜੇ ਮੈਨੂੰ ਨਹੀਂ ਸਮਝ ਮੈਨੂੰ ਸਭ ਦੱਸਿਆ ਜਾਵੇ ਕਿ ਉਹਨੇ ਕਿੱਡਾ ਕ੍ਰਾਈਮ ਕੀਤਾ ਸੀ ਕੋਈ ਚਿਟਾ ਵੇਚਦਾ ਸੀ ਜਾਂ ਚਿਟਾ ਲਾਉਂਦਾ ਸੀ ਜਾਂ ਚਿੱਟੇ ਦੇ ਕੋਈ ਕ੍ਰਿਮੀਨਲ ਉਹਦੇ ਕੋਲ ਆਉਂਦੇ ਸੀ ਜਾਂ ਕੋਈ ਗੱਲਬਾਤ ਹੀ ਦੱਸਿਆ ਜਾਵੇ ਤੁਸੀਂ ਦੇਖੋ ਮੀਡੀਆ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਯਾਰ 7-8 ਸਾਲ ਦਾ ਬੱਚਾ ਹੋਵੇਗਾ ਉਹ ਜਨਤਾ ਦੇ ਸਾਹਮਣੇ ਕਿਦਾਂ ਨਾਰੇ ਲਾਉਣ ਰਿਹਾ ਹੈ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾ ਉਸ ਬੱਚੇ ਨੂੰ ਅਜੇ ਸਮਝ ਨਹੀਂ ਪੀ ਪੰਜਾਬ ਸਰਕਾਰ ਮਰਦਾਬਾਦ ਹੁੰਦਾ ਕੀ ਹੈ ਉਸ ਬੱਚੇ ਨੂੰ ਦੇਖ ਕੇ ਤੁਸੀਂ ਦੇਖੋ ਬੱਚਾ ਮਰਦਾਬਾਦ ਕਹਿੰਦਾ ਉਹਨੂੰ ਇਹਨਾਂ ਨੂੰ ਪਤਾ ਵੀ ਮੇਰਾ ਪਿਓ ਖੁਦ ਇਹ ਕੰਮ ਹੋ ਗਿਆ ਮੇਰੇ ਪਿਓ ਨਾਲ ਗੋਪਿੰਦਰ ਜੀ ਤੁਸੀਂ ਵੀ ਰਿਪੋਰਟ ਦੇਖੀ ਹੋਏਗੀ ਜਿਹੜੀ ਪੋਸਟ ਮੈਡਮ ਦੀ ਰਿਪੋਰਟ ਆਈ ਹੈ ਤੁਸੀਂ ਤਾਂ ਬਿਹਤਰ ਤੀਕੇ ਨਾਲ ਸਮਝਦੇ ਹੋ ਮਹਿਕਮੇ ਦੇ ਵਿੱਚ ਰਹੇ ਹੋ ਟੌਰਚਰ ਕੀਤਾ ਕਿੰਨਾ ਕੁ ਗਿਆ ਕਿੱਥੇ ਕਿੱਥੇ ਉਹਦਾ ਕੋਈ ਅੰਗ ਐਸੋ ਜਿਆਦਾ ਛੱਡਿਆ ਨਹੀਂ ਰਿਪੋਰਟ ਮੈਂ ਮੰਗਵਾਈ ਸੀ ਮੇਰੇ ਕੋਲ ਆਜੇ ਗੱਲ ਉਹਦਾ ਕੋਈ ਅੰਗ ਐਸੋ ਜਿਹਾ ਅੰਗ ਛੱਡਿਆ ਨਹੀਂ ਵੀ ਜਿਹੜਾ ਇੰਟੈਰੋਗੇਟ ਨਹੀਂ ਕੀਤਾ ਪੋਸਟਮਾਰਡ ਰਿਪੋਰਟ ਦੇ ਵਿੱਚ ਇਹ ਆਇਆ ਉਹਦਾ ਕੋਈ ਅੰਗ ਐਸੋ ਜਿਹਾ ਨਹੀਂ ਛੱਡਿਆ ਵੀ ਜਿੱਥੇ ਇੰਟੈਰੋਗੇਟ ਨਹੀਂ ਕੀਤਾ ਤੁਸੀਂ ਆਪਸਾਬ ਲਾਓ ਵੀ ਬੰਦਾ ਕਿਦਾਂ ਬਚੇਗਾ ਕਰੰਟ ਕੋ ਛੋਟੀ ਜੀ ਗੱਲ ਨਹੀਂ ਸਾਡਾ ਮੜ ਜਾ ਕਿਤੇ ਹੱਥ ਲੱਗ ਜਾ ਨਾ ਬਿਜਲੀ ਤਾਰ ਨੂੰ ਤੇ ਬੰਦਾ 10 ਮਿੰਟ ਸੁਰਤ ਨਹੀਂ ਹੁੰਦੀ ਬੰਦੇ ਹਾਂ ਤੇ ਉਹਨੂੰ ਕੋਈ ਐਸੋ ਜਿਹਾ ਪਾਰਟ ਉਹਦਾ ਛੱਡਿਆ ਨਹੀਂ ਜਿਹੜਾ ਅੰਡਰ ਤੁਸੀਂ ਤਾਂ ਇਹ ਸਾਰਾ ਕੁਝ ਵਿਭਾਗਾਂ ਦੇ ਵਿੱਚ ਦੇਖਿਆ ਵੀ ਹੋਏਗਾ ਲੋਕ ਇਹ ਵੀ ਜਾਨਣਾ ਚਾਹੁੰਦੇ ਕਿ 3rd ਡਿਗਰੀ ਹੁੰਦਾ ਕੀ ਹੈ ਕਿਵੇਂ ਜਦੋਂ ਸੀਆਈਏ ਚੁੱਕਦੀ ਹੈ ਤਾਂ ਕੀ ਕੁਝ ਕੀਤਾ ਜਾਂਦਾ 3rd ਡਿਗਰੀ 'ਚ 3rd ਡਿਗਰੀ ਦੇ ਵਿੱਚ ਇਹ ਇੰਟਰੋਗੇਸ਼ਨ ਆਪਾਂ ਇਹਨੂੰ ਕਹਿ ਦਿੰਨੇ ਆ ਇੰਟਰੋਗੇਸ਼ਨ 3rd ਡਿਗਰੀ ਦੇ ਵਿੱਚ ਵੀ 3 ਡਿਗਰੀ ਦਾ ਮਤਲਬ ਸਮਝੋ ਘਟ ਗਿਆ ਤੋਂ ਘਟ ਗਿਆ ਵੀ ਤਰੀਕਾ ਵਰਤਣਾ ਵੀ ਇਸ ਬੰਦੇ ਕੋਲ ਆ ਚੀਜ਼ ਆਪਾਂ ਬੁਲਾਉਣੀ ਹੈ ਵੀ ਇਹ ਚੀਜ਼ ਦੇ ਕੋਲ ਜੇ ਮੰਨ ਲਓ ਚੋਰ ਇਹ ਕੋ ਫੜਿਆ ਵੀ ਇੱਕ ਚੀਜ਼ ਇੱਕ ਇੱਕ ਤਾਂ ਹੀ ਰਿਕਵਰੀ ਕਰ ਲਈ ਬਾਕੀ ਇਹਨੂੰ ਪਤਾ ਵੀ ਇਹਦੇ ਕੋਲ ਹੈਗੀਆਂ ਚੀਜ਼ਾਂ ਪਰ ਉਹ ਬੋਲਦਾ ਨਹੀਂ ਉਦੋਂ ਫਿਰ 3 ਡਿਗਰੀ ਤਰੀਕਾ ਵਰਤਿਆ ਜਾਂਦਾ ਜਿਸ ਦੇ ਨਾਲ ਫਿਰ ਇਹਨੂੰ ਆਪਾਂ ਇੰਟਰੋਗੇਸ਼ਨ ਕਰਦੇ ਨੇ ਪੁੱਛ ਕੇ ਸਕਾ ਕੋਈ ਵੀ ਕਹਿ ਸਕਦੇ ਨਾ ਫਿਰ ਉਹ ਰਿਕਵਰੀ ਕੀਤੀ ਜਾਂਦੀ ਹੈ ਪਰ ਯਾਰ ਇਸ ਬੰਦੇ ਨਾਲ 3 ਡਿਗਰੀ ਤਰੀਕਾ ਵਰਤਣ ਦਾ ਕੀ ਕਾਰਨ ਸੀ ਇਹਦੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ ਹੋਣਾ ਤਾਂ ਤਾਂ ਵਰਤਿਆ ਜਾਵੇ ਨਾ ਕ੍ਰਿਮੀਨਲ ਦੇ ਨਾਲ ਵਰਤਿਆ ਜਾਂਦਾ ਕਿਉਂ ਕ੍ਰਿਮੀਨਲ ਜਿਹੜੇ ਬਾਦੀ ਦੱਸਿਆ ਪਰ ਕੀ ਐਵੇਂ ਅਚਾਨਕ ਘਰੋਂ ਕੋਈ ਗਿਆ ਹੋਏ ਤਾਂ ਉਹਨੂੰ ਬਾਹਰੋਂ ਚੋੱਕ ਕੇ ਥਾਣੇ ਲਿਜਾ ਕੇ ਐਵੇਂ ਮਾਰਕਟਾਈ ਕੀਤੀ ਜਾ ਸਕਦੀ ਕੋਈ ਕਾਨੂੰਨੀ ਹੈ ਇਹ ਜੀ ਸਰਕਾਰ ਦੀ ਮਿਹਰਬਾਨੀ ਨਾ ਕਾਂਗਾ ਇੰਨਾ ਦੁਨੀਆ ਨਾਲ ਧੱਕਾ ਮੈਂ ਤੇ ਦੁਨੀਆ ਨੂੰ ਰੋਜ਼ ਅੱਗੇ ਵੀ ਕਹਿੰਦਾ ਸ਼ਾਇਦ ਮੈਂ ਵੀਡੀਓ 'ਚ ਹੋਈ ਕਹਿੰਦਾ ਹਣਾ ਪਰ ਮੇਰੇ ਵੀਰੋ ਧਿਆਨ ਨਾਲ ਨਿਕਲਿਆ ਕਰੋ ਬਾਹਰ ਘਰੋਂ ਬਾਹਰ ਨਾਲ ਨਿਕਲੋ ਪਤਾ ਨਹੀਂ ਤੁਹਾਨੂੰ ਕਿੱਥੇ ਚੁੱਕ ਲੈਣਾ ਠੀਕ ਹੈ ਨਾ ਕੋਈ ਵੀ ਚੁੱਕ ਗਿਆ ਕੁਝ ਵੀ ਕਰ ਸਕਦੀ ਹੈ ਅੱਜ ਕੱਲ ਸਰਕਾਰ ਨੇ ਪੁਲਿਸ ਨੂੰ ਇੰਨੀ ਕੋ ਖੁੱਲੀ ਛੱਡ ਛੱਡੀ ਹੈ ਨਾ ਅੱਗੇ ਤੇ ਕਹਿੰਦੇ ਨਾ ਵੀ ਸਰਕਾਰ ਦੇ ਅੰਡਰ ਪੁਲਿਸ ਆਉਂਦੀ ਸੀ ਹੁਣ ਔਰ ਇਹ ਨਾਕਾ ਹੋ ਰਿਹਾ ਤੁਸੀਂ ਦੇਖੋ ਵੀ ਦੁਨੀਆ ਸੜਕਾਂ ਤੇ ਤੁਰੇ ਫਿਰਦੀ ਕੋਈ ਪਾਜ਼ਾ ਕੋਈ ਇੱਕ ਹੁਣ ਉਥੇ ਇਹ ਕੰਮ ਹੋ ਗਿਆ ਅਜੇ ਤੱਕ ਨਹੀਂ ਕੋਈ ਬੰਦੇ ਫੜੇ ਪਰਚਾ ਦੇਤਾ ਯਾਰ ਪਰਚਾ ਦੇਣਾ ਕੋ ਹੱਲ ਥੋੜੀ ਹੈ ਬੰਦਿਆਂ ਨੂੰ ਇਨਸਾਫ ਕੋ ਦਿੱਤਾ ਮੌਕੇ ਦੀ ਸਰਕਾਰ ਹੋਵੇ ਐਡਾ ਵੱਡਾ ਕੰਮ ਹੋ ਗਿਆ ਹੋਵੇ ਇੰਨੇ ਮਾੜਾ ਕੰਮ ਹੋਇਆ ਹੋਵੇ ਤੇ ਮੌਕੇ ਦੀ ਸਰਕਾਰ ਦਾ ਇੱਕ ਵੀ ਐਮਐਲਏ ਕੋਈ ਲੀਡਰ ਕੋਈ ਮੰਤਰੀ ਉਥੇ ਜਾ ਕੇ ਉਹਨਾਂ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਿਆ ਅਗਲੀ ਗੱਲ ਤੇ ਬਾਅਦ ਦੀ ਗੱਲ ਰਹੀ ਜੋਰ ਲੱਗਾ ਜਿਹਨਾਂ ਨਾਲ ਲੁਧਿਆਣੇ ਦੀ ਚੋਣ ਚੋਣ ਤੇ ਮੈਂ ਪੁੱਛਦਾ ਇਹਨਾਂ ਕੋਲ ਲੁਧਿਆਣੇ ਦੀ ਚੋਣ ਜਿੱਤ ਕੇ ਤੁਸੀਂ ਕੀ ਕੱਲ ਮੁੱਖ ਮੰਤਰੀ ਹੁਣ ਨਵਾਂ ਬਣਾਉਣਾ ਕੋਈ ਹੋਰ 94 ਸੀਟਾਂ ਤੁਹਾਡੀਆਂ ਹੈਗੀਆਂ ਉਹ ਤੁਸੀਂ ਮੁੱਖ ਮੰਤਰੀ ਦਾ ਯੋਰ ਇੰਨਾ ਲਾ ਜਿਹੜਾ ਉੱਥੇ ਬਣਾਉਣ ਵਾਸਤੇ ਇੱਕ ਸੀਟ ਜਿੱਤਣ ਵਾਸਤੇ ਜਦੋਂ ਕਿ ਸਾਰੇ ਕ੍ਰਿਮੀਨਲ ਜਿਹੜਾ ਬੰਦਾ ਦੂਜਾ ਕਾਂਗਰਸ ਦਾ ਹੈ ਇਹਨਾਂ ਦੇ ਵਿੱਚੋਂ ਆਪਸੇ ਰਲੀ ਮਲੀ ਭੁਗਤ ਕਿਉਂ ਜੇ ਦਿੱਲੀ ਏ ਰਲ ਮਿਲ ਕੇ ਕਾਂਗਰਸ ਦੇ ਬਣਾ ਸਕਦੇ ਨੇ ਬਣਾਦੇ ਜੋਰ ਲਾਇਆ ਨੇ ਇਲੈਕਸ਼ਨਾਂ ਤੇ ਕਿ ਇੱਥੇ ਨਹੀਂ ਰਲੇ ਮਲੇ ਹੋਣਗੇ ਸਾਡੀ ਜਨਤਾ ਸਾਡੇ ਪੰਜਾਬੀਆਂ ਨੂੰ ਬੇਵਕੂਫ ਬਣਾਇਆ ਸਾਡੇ ਪੰਜਾਬੀਆਂ ਦਾ ਧੱਕਾ ਹੋ ਰਿਹਾ ਸ਼ਰੇ ਅਮ ਧੱਕਾ ਸਾਨੂੰ ਦਿਖ ਰਿਹਾ ਹੁੰਦਾ ਪਿਆ ਅਸੀਂ ਸਰਕਾਰ ਨੂੰ ਕਿ ਅਸੀਂ ਜਨਤਾ ਨੂੰ ਇਹੋ ਬੇਨਤੀ ਕਰਨੀ ਆ ਵੀ ਥੋੜਾ ਬਚ ਕੇ ਚੱਲੋ ਪਤਾ ਨਹੀਂ ਕਿਤੇ ਤੇ ਕਿਹੜਾ ਮਾੜਾ ਟਾਈਮ ਕਦੋਂ ਲਿਆ ਕਦੋਂ ਚੁਕਲਿਆ ਤੁਸੀਂ ਲੈ ਤੁਸੀਂ ਤੁਸੀਂ ਇੱਥੇ ਕੀ ਲਓਗੇ ਜਿੰਦਰ ਜੀ ਇਹ ਤਾਂ ਸਰਕਾਰ ਹੈ ਪਰ ਇੱਥੇ ਤਾਂ ਆਪੋਜੀਸ਼ਨ ਵੀ ਨਜ਼ਰ ਨਹੀਂ ਆ ਰਹੀ ਮੈਨੂੰ ਲੱਗਦਾ ਸੁਖਪਾਲ ਸਿੰਘ ਖੈਰਾ ਤੋਂ ਹੀ ਲੱਗ ਆਪੋਜੀਸ਼ਨ ਉਹ ਆਪੋਜੀਸ਼ਨ ਨਾ ਦੀ ਸਰਕਾਰ ਕਾਂਗਰਸੀ ਹੈ ਜਦੋਂ ਕਾਂਗਰਸ ਦੇ ਆਪਸ ਚ ਰਲੇ ਮਿਲੇ ਤੇ ਆਪੋਜੀਸ਼ਨ ਕਿਹੜੀ ਰਹਿ ਗਈ ਹਾਂ ਠੀਕ ਹੈ ਨਾ ਆਪੋਜੀਸ਼ਨ ਤਾਂ ਆਪਾਂ ਕਹਿ ਦਿਆਂ ਵੀ ਜਦ ਕਾਂਗਰਸ ਦੇ ਨਾਲ ਤੇ ਦੂਜੇ ਨਾਲ ਆਪਸ ਗਏ ਆਪ ਤਾਂ ਇਕੱਠੇ ਹੀ ਨੇ ਸਾਡੇ ਪੰਜਾਬੀਆਂ ਨੂੰ ਜਨਤਾ ਨੂੰ ਬੇਵਕੂਫ ਬਣਾਇਆ ਇਹਨਾਂ ਨੇ ਕਿ ਜੀ ਇਹ ਅਲੱਗ-ਅਲੱਗ ਚੋਣ ਲੜ ਰਹੇ ਜੀ ਉਹ ਕਾਂਗਰਸ ਲੜ ਰਹੀ ਜੀ ਆ ਸਰਕਾਰ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਨਾ ਮੈਂ ਕਿਸੇ ਪਾਰਟੀ ਦੇ ਹੱਕ ਚ ਬੋਲਦਾ ਮੈਂ ਇੱਕ ਸੱਚ ਦੀ ਆਵਾਜ਼ ਬੋਲਦਾ ਮੈਂ ਜਨਤਾ ਦੇ ਨਾਲ ਖੜਾ ਜਨਤਾ ਦੇ ਨਾਲ ਚੱਲਾਂਗਾ ਜਿੱਥੇ ਜਾਣਾ ਪਿਆ ਜਾਵਾਂਗੇ ਵੀ ਕਿਉਂ ਜਨਤਾ ਮੰਗਦੀ ਹੈ ਇਨਸਾਫ ਜਨਤਾ ਨੂੰ ਪਹਿਲਾਂ ਸਰਕਾਰ ਦੋ ਸਰਕਾਰਾਂ ਆਈਆਂ ਪੰਜਾਬ ਦੇ ਵਿੱਚ ਦੋਹਾਂ ਕੋਲੋਂ ਇਨਸਾਫ ਨਹੀਂ ਮਿਲਿਆ ਤੇ ਜਨਤਾ ਨੇ ਬਦਲਾ ਲਿਆਂਦਾ ਔਰ ਬਦਲਾ ਇਹੋ ਜਿਹਾ ਲਿਆਂਦਾ ਕਿ ਜਨਤਾਂ ਨੇ ਕਿਹਾ ਵੀ ਸਾਡੀ ਹੁਣ ਕੋਈ ਹੱਕ ਸੁਣੇਗਾ ਸੁਣਾਈ ਹੋਏਗੀ ਉਹ ਇਸ ਸੁਣਾਈ ਦਾ ਰਿਜ਼ਲਟ ਇਹ ਹੈ ਕਿ ਜਨਤਾ ਦੀ ਬਿਲਕੁਲ ਹੀ ਸੁਣਾਈ ਨਹੀਂ ਅੱਗੇ ਤਾਂ ਕਿਤੇ ਗੱਲਬਾਤ ਹੈਗੀ ਕੋਈ ਜਾਂਦਾ ਹੈ ਕੋਈ ਮੰਤਰੀ ਮਿਲਦਾ ਸੀ ਕੋਈ ਸੀਐਮ ਮਿਲਦਾ ਸੀ ਕਿਸੇ ਦੀ ਗੱਲ ਹੁੰਦੀ ਸੀ ਵੀ ਅਕਾਲੀਆਂ ਦੀ ਸਰਕਾਰ ਵੀ ਸੀ ਜੇ ਬਾਦਲ ਸਾਹਿਬ ਕੋ ਕੋ 10 15 ਕੰਮ ਲਾਗੇ ਉਹਨੇ ਇੱਕ ਦੋ ਕਰ ਦਿੰਦੇ ਔਰ ਮਿਲਦਾ ਸੀ ਇੱਥੇ ਤਾਂ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਐਮਐਲਏ ਉਹਨਾਂ ਤੇ ਬੈਠੇ ਰਹਿੰਦੇ ਉਹਨਾਂ ਨੂੰ ਨਹੀਂ ਮਿਲਦਾ ਤੇ ਆਮ ਜਨਤਾ ਨੂੰ ਕਿੱਥੋਂ ਮਿਲੂਗਾ ਜਨਤਾ ਕਿੱਥੋਂ ਦੱਸੇਗੀ ਗੱਲਬਾਤ ਕਿੱਥੇ ਸੁਣਾਈ ਕੋਈ ਸੁਣੇਗੀ ਜਿਵੇਂ ਦੇ ਹਾਲਾਤ ਹੋ ਗਏ ਨੇ ਪਰਿਵਾਰ ਕਹਿੰਦਾ ਕਿ ਸਾਨੂੰ ਤਾਂ ਉਹ ਦੌਰ ਚੇਤੇ ਆ ਗਿਆ ਕਿ ਜਦੋਂ ਲੋਕ ਕਹਿੰਦੇ ਹੁੰਦੇ ਸਿਗੇ ਕਿ ਕੇਪੀਐਸ ਵਰਗਿਆਂ ਨੇ ਮੁੰਡੇ ਚੁੱਕ ਕੇ ਕਹਿੰਦੇ ਮਾਰਤੇ ਕਹਿੰਦੇ ਸਾਡਾ ਤਾਂ ਉਹ ਹਾਲ ਹੋ ਗਿਆ ਲੋਕ ਕਹਿੰਦੇ ਸਿਗੇ ਕਿ ਪੁਲਿਸ ਦੇ ਵਿੱਚ ਸੁਧਾਰ ਬਹੁਤ ਹੋ ਗਿਆ ਇਹ ਤਾਂ ਫਿਰ ਜਿਵੇਂ ਇਹ ਘਟਨਾ ਸਾਹਮਣੇ ਆਈ ਹੈ ਇਹ ਤਾਂ ਪਹਿਲਾਂ ਤੋਂ ਵੀ ਬੱਤਰ ਹੋ ਗਿਆ ਕੇਪੀਐਸ ਗੇਲੇ ਵੇਲੇ ਤੇ ਇਹਦਾ ਪਤਾ ਲੱਗ ਜਾਂਦਾ ਹੈ ਕਿ ਸਰਕਾਰ ਫਲਾਣੀ ਜਾਂ ਥਾਣੇ ਵਾਲੇ ਸਾਡਾ ਬੰਦਾ ਚੁੱਕ ਕੇ ਲੈ ਗਏ ਹੈ ਉਦੋਂ ਇਹ ਤਾਂ ਪਤਾ ਲੱਗਦਾ ਸੀ ਨਾ ਇਹਦੇ ਬੰਦੇ ਦਾ ਪਤਾ ਹੀ ਕੋਈ ਨਹੀਂ ਕੌਣ ਚੁੱਕ ਕੇ ਲੈ ਗਿਆ ਵਿਚਾਰੇ ਨੂੰ ਡੈਰੋਗੇਟ ਕਰਤਾ ਦੱਸਿਆ ਤੱਕ ਨਹੀਂ ਕਰਦਿਆ ਨਾ ਜਦੋਂ ਵਿਚਾਰਾ ਡੈਥ ਹੋ ਗਈ ਉਦੋਂ ਦੱਸਿਆ ਵੀ ਆਹ ਗੱਲਬਾਤ ਹੋਈ ਹੈ ਉਹਦੇ ਤੋਂ ਵੀ ਖਤਰਨਾਕ ਕੋਈ ਛਕਣੀਆਂ ਦੇ ਚੋਂ ਉਤੋਂ ਵੀ ਖਤਰਨਾਕ ਆ ਗਿਆ ਉਹ ਤੇ ਖਤਰਨਾਕ ਉਹਦੇ ਤੋਂ ਵੀ ਖਤਰਨਾਕ ਆ ਗਿਆ ਸਮਾਂ ਬਹੁਤ ਖਤਰਨਾਕ ਹੈ ਨਸ਼ੇ ਦੇ ਵਿੱਚ ਸਾਰੀ ਗ੍ਰਸਤ ਜਦੋਂ ਗ੍ਰਿਫਤ ਜਦ ਦੁਨੀਆ ਆਈ ਜਾਂਦੀ ਏ ਉਹ ਨਸ਼ੇ ਦੇ ਨਾਂ ਤੇ ਹੀ شریف ਬੰਦੇ ਵੀ ਨਾਲ ਵਿਚਾਰੇ ਮਾਰੇ ਜਾਂਦੇ ਜਿੱਦਾਂ ਕਿ ਇਹ ਕੀਤਾ ਗਿਆ ਜਿਵੇਂ ਮੈਂ ਸਰਕਾਰ ਕੋਲੋਂ ਇਹ ਮੰਗ ਕਰਦਾ ਇਸ ਚੀਜ਼ ਦੀ ਕਿ ਜੇ ਇਹਨਾਂ ਦੀ ਸੁਣਵਾਈ ਨਾ ਹੋਈ ਤੇ ਇਸ ਵੇਲੇ ਸਾਰੀ ਜਨਤਾ ਰੋਡ ਤੇ ਆਏਗੀ ਔਰ ਲੁਧਿਆਣੇ ਇਲੈਕਸ਼ਨ ਦੇ ਵਿੱਚ ਡਰ ਕੇ ਡਟ ਕੇ ਵਿਰੋਧ ਕਰਨਗੇ ਉਹ ਪਰਿਵਾਰ ਸਾਰੇ ਲੁਧਿਆਣੇ ਆਉਣ ਦੀ ਤਿਆਰੀ ਚ ਹੈ ਇੱਥੇ ਆ ਗਈ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ ਜਨਤਾ ਦੀ ਅੱਖਾਂ ਖੋਲਾਂਗੇ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਉਹ ਯਾਰ ਉਹ ਜਾਣ ਲਾ ਚੱਲ ਗਿਆ ਤੁਸੀਂ ਸਰਕਾਰ ਤੋੜੀ ਤੁਸੀਂ ਇਹ ਤਾਂ ਕਹਿ ਸਕਦੇ ਯਾਰ ਉਸ ਲੇਡੀ ਨੂੰ ਉਹ ਬੱਚਾ ਜਿੰਨੇ ਉਹਨੇ ਪਾਲਣਾ ਬੱਚਾ ਕ ਪੜਾਉਣਾ ਲਿਖਾਉਣਾ ਜਵਾਨ ਹੋਣਾ ਉਸ ਉਹਨੂੰ ਤਾਂ ਵਿਚਾਰੀ ਨੂੰ ਕੋਈ ਸਰਕਾਰੀ ਨੌਕਰੀ ਦੇ ਦਿਓ ਜੇ ਤੁਹਾਡੇ ਮਹਿਕਮੇ ਨੇ ਗਲਤ ਕਰ ਲਿਆ ਗਲਤੀ ਕਰ ਲਈ ਇਹਨਾਂ ਨੇ ਪਹਿਲੀ ਗੱਲ ਤੇ ਉਹਨਾਂ ਨੂੰ ਕਿਸੇ ਤਰੀਕੇ ਮਾਫ਼ ਨਹੀਂ ਕਰਨਾ ਕਿਉਂਕਿ ਪਰਚਾ ਤਾਂ ਦੇ ਦਿੱਤਾ ਫੜੇ ਤੇ ਜਾਣੇ ਅੱਜ ਨਹੀਂ ਕੱਲ ਫੜੇ ਜਾਣਗੇ ਠੀਕ ਹੈ ਨਾ ਇਹ ਚ ਬਚਾ ਕੋਈ ਨਹੀਂ ਤੁਸੀਂ ਆ ਦੇਖਦੇ ਹੋ ਅੱਜ ਵੀ ਦੇਖੋ ਕਿਦਾਂ ਸਜ਼ਾ ਹੋ ਰਹੀ ਸਾਰੀਆਂ ਨੌਕਰੀਆਂ ਪੂਰੀਆਂ ਕਰਨ ਤੋਂ ਬਾਅਦ ਲੋਕਾਂ ਨੂੰ ਸਜ਼ਾ ਹੋ ਰਹੀ ਜਿਨ੍ਹਾਂ ਨੇ ਧੱਕਾ ਕੀਤਾ ਜਨਤਾ ਨਾਲ ਜਨਤਾ ਨਾਲ ਧੱਕਾ ਕੀਤਾ ਉਹ ਬਰਦਾਸ਼ਤ ਨਹੀਂ ਹੋਏਗਾ ਉੱਪਰ ਵਾਹਿਗੁਰੂ ਦੇਖਦਾ ਹੈ ਉਹਨਾਂ ਨੇ ਇਨਸਾਫ਼ ਦੇਣਾ ਹੀ ਹੈ ਇਹ ਜਦੋਂ ਸੀਆਈਏ ਬੰਦਾ ਚੁੱਕਦੀ ਐ ਕਿ ਉੱਪਰ ਸੀਨੀਅਰ ਅਫਸਰਾਂ ਨੂੰ ਰਿਪੋਰਟ ਹੁੰਦੀ ਐ ਕਿ ਫਲਾਣਾ ਬੰਦਾ ਅੱਜ ਚੁੱਕਿਆ ਸਾਡੇ ਥਾਣਿਆਂ ਦੇ ਵਿੱਚ ਹਮੇਸ਼ਾ ਇਹ ਗੱਲਬਾਤ ਹੁੰਦੀ ਐ ਵੀ ਜਦੋਂ ਵੀ ਕਿਤੇ ਬੰਦਾ ਟੁਕਿਆ ਚੁੱਕਿਆ ਹਲਕਾ ਜੀਓ ਨੂੰ ਔਰ ਹਲਕਾ ਜੀਏ ਨੂੰ ਐਸਐਸਪੀ ਨੂੰ ਰਿਪੋਰਟ ਦੇਣੀ ਹੁੰਦੀ ਐ ਵੀ ਆਹ ਫਲਾਣਾ ਬੰਦਾ ਚੁੱਕਿਆ ਤੇ ਕੀ ਐ ਐਸਐਸਪੀ ਨੂੰ ਪਤਾ ਹੋਣਾ ਚਾਹੀਦਾ ਕਿ ਨਰਿੰਦਰਦੀਪ ਜੇ ਚੁੱਕਿਆ ਤਾਂ ਕਿਹੜੇ ਮਸਲੇ 'ਚ ਚੁੱਕਿਆ ਐ ਐਸਐਸਪੀ ਬੜੇ ਆਨਸਟ ਉੱਥੇ ਦੇ ਹਾਂ ਉਹ ਔਰ ਮੈਂ ਮਿਲਿਆ ਵੀ ਉਹਨਾਂ ਨੂੰ ਬਹੁਤ ਆਨਸਟ ਐ ਇਹ ਹੁਣ ਪਤਾ ਨਹੀਂ ਵੀ ਉਹਨਾਂ ਨੂੰ ਇਨਫੋਰਮੇਸ਼ਨ ਦਿੱ ਕਿ ਸਾਡੇ ਕਰਪਟ ਅਫਸਰ ਬੈਠੇ ਨੇ ਇਸੇ ਕਰਕੇ ਸਾਡੇ ਥਾਣੇਦਾਰ ਜਿਹੜੇ ਕਰਪਟ ਨੇ ਆ ਰੋਜ਼ ਤਾਂ ਹੀ ਫੜੇ ਜਾਂਦੇ ਪਏ ਨੇ ਇਹਨਾਂ ਨੇ ਗੰਦ ਪਾਇਆ ਮੈਂ ਕਹਿੰਦਾ ਇਸੇ ਵਿਭਾਗ ਦੇ ਜਨਨ ਕੱਢਣੀ ਚਾਹੀਦੀ ਵਿਭਾਗ ਚ ਇਹਨਾਂ ਨੂੰ ਚੁੱਕ ਕੇ ਅੰਦਰ ਲੈ ਕੇ ਇਹਨਾਂ ਦੀ ਜਿੰਦਾ ਪ੍ਰਾਪਰਟੀ ਦੂਜਿਆਂ ਦੀ ਸੀਜ਼ ਕੀਤੀ ਇਹਨਾਂ ਦੀ ਵੀ ਪ੍ਰਾਪਰਟੀ ਸੀਜ਼ ਕਰਨੀ ਚਾਹੀਦੀ ਹੈ ਉਹ ਕਰਪਸ਼ਨ ਦੇ ਫੜੇ ਜਾਣ ਜਿੱਥੇ ਵੀ ਫੜੇ ਜਾਣਾਂ ਦੀ ਪ੍ਰਾਪਰਟੀ ਜਿੱਦਾਂ ਆਪਾਂ ਕਹਿੰਦੇ ਆ ਥਾਰ ਵਾਲੀ ਮੈਡਮ ਦੀ ਸੀਜ਼ ਕੀਤੀ ਹੈ ਜੇ ਉਹ ਪੁਲਿਸ ਮੁਲਾਜ਼ਮ ਹੈ ਤੇ ਇਹ ਵੀ ਪੁਲਿਸ ਮੁਲਾਜ਼ਮ ਹੈ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਸੀਜ਼ ਕੀਤੀਆਂ ਜਾਣੀ ਚਾਹੀਦੀਆਂ ਕਿ ਇਹਨਾਂ ਨੂੰ ਪਤਾ ਲੱਗ ਜਾ ਵਾਰ ਕਹਿੰਦਾ ਕਿ ਅਸੀਂ ਚੋਣੇ ਆ ਕਿ ਕਿਸੇ ਹੋਰ ਦੇ ਨਾਲ ਇਹੋ ਜਿਹਾ ਤਕਾ ਨਾ ਹੋਵੇ ਪਰ ਜਿਹੜਾ ਸਵਾਲ ਇਹ ਬਣਿਆ ਕੀ ਇਹਦਾ ਜਵਾਬ ਦੇ ਪਾਏਗੀ ਪੁਲਿਸ ਕਿ ਚੁੱਕਿਆ ਕਿਉਂ ਸੀਗਾ ਨਰਿੰਦਰ ਨੂੰ ਚੁੱਕਿਆ ਤੇ ਪਤਾ ਲੱਗਦਾ ਪਿਆ ਕੋਈ ਗਲਵਾਦ ਨਹੀਂ ਜੇ ਚੁੱਕਿਆ ਹੁੰਦਾ ਤੇ ਹੁਣ ਤੱਕ ਜਵਾਬ ਨਾ ਦਿੰਦੇ ਗਲਵਾਦ ਕੋਈ ਹੋਣੀ ਨਹੀਂ ਪੁਲਿਸ ਨੇ ਉਹ ਕਰਪਸ਼ਨ ਕਰਕੇ ਚੁੱਕਿਆ ਹੁਣ ਕੱਲ ਤੇ ਰੌਲਾ ਹੈ ਕਰ ਸਰੌੜ-ਰੌੜ ਦੇ ਕਰਪਸ਼ਨ ਦਾ ਸਾਡੇ ਮਹਿਕਮੇ ਜੇ ਬੇੜਾ ਘਰ ਕੋਇਆ ਸਾਡੇ ਮੈਂ ਰੋਜ਼ ਇਹਨਾਂ ਨੂੰ ਕਹਿੰਦਾ ਉਹ ਮੈਂ ਕਹਾ ਬੰਦੇ ਬਣ ਜਾਓ ਨਾ ਲਓ ਕਰਪਸ਼ਨ ਨਾ ਕਰੋ ਬੁਰੀ ਹਾਲਤ ਹੋਣੀ ਬੁਰੀ ਹਾਲਤ ਹੋਣੀ ਪਰ ਇਹਨਾਂ ਨੂੰ ਕੋਈ ਸ਼ਰਮ ਨਹੀਂ ਮੈਂ ਇਹਨਾਂ ਨੂੰ ਕਹਿੰਦਾ ਮੈਂ ਰੋਜ਼ ਇਹਨਾਂ ਕਹਿੰਦਾ ਸ਼ਰਮ ਲਾ ਲਈ ਇਹਨਾਂ ਲੋਕਾਂ ਨੇ ਕਿ ਇੰਨਾ ਕਾ ਕਰਪਸ਼ਨ ਦੇ ਸਿਰੇ ਲਾ ਗਿਆ ਵੀ ਦੁਨੀਆ ਲੋਕਾਂ ਦੇ ਚੱਕ ਕੇ ਬੱਚੇ ਹੀ ਮਾਰਨੇ ਸ਼ੁਰੂ ਕਰਤੇ ਯਾਰ ਉਹ ਇੱਕ ਇੱਕ ਬੱਚਾ ਵਿਚਾਰੇ ਦਾ ਕੀ ਹੋਏਗਾ ਮੈਂ ਤੇ ਜਨਤਾ ਨੂੰ ਔਰ ਸਰਕਾਰ ਕੋਲੋਂ ਇੱਕ ਹੱਥ ਜੋੜ ਕੇ ਬੇਨਤੀ ਕਰ ਰਿਹਾ ਨਾ ਵੀ ਇਹੋ ਜਿਹੇ ਜਿਹੜਾ ਕ੍ਰਾਈਮ ਕਰਨਾ ਇਹਨਾਂ ਨੂੰ ਕੋ ਬੰਦ ਕਰ ਦੇਣ ਔਰ ਜਿਹੜੇ ਕਰਦੇ ਉਹਨਾਂ ਇਤਿਹਾਸ ਇੰਜ ਜਿੱਦਾਂ ਕਿ ਕਿਉਂਕਿ ਪੁਲਿਸ ਮੁਲਾਜ਼ਮਾਂ ਨੇ ਉਹ ਉਹਨਾਂ ਨੇ ਧੱਕਾ ਕੀਤਾ ਉਹਨਾਂ ਦੀ ਹੋਣੀ ਚਾਹੀਦੀ ਹੈ ਜੇ ਉਹ ਜਿੱਦਾਂ ਬਾਕੀਆਂ ਦਾ ਉਹਨਾਂ ਦੀ ਪ੍ਰਾਪਰਟੀਆਂ ਬਿਲਕੁਲ ਸੀਜ਼ ਹੋਣੀਆਂ ਜਾਂ ਕਰਪਸ਼ਨ ਕਰਨੀ ਬੰਦ ਕਰ ਦੇਣ ਜਿਹੜੇ ਵੀ ਕਰਪਸ਼ਨ 'ਚ ਫੜਿਆ ਜਾਂਦਾ ਚਾਹੇ ਥਾਣੇਦਾਰ ਹੋਵੇ ਜਾਂ ਸਪਾਈ ਹੋਵੇ ਹੌਲਦਾਰ ਹੋਵੇ ਐਸਪੀ ਹੋਵੇ ਡੀਐਸਪੀ ਸਾਰਿਆਂ ਦੀਆਂ ਪ੍ਰਾਪਰਟੀਆਂ ਬਿਲਕੁਲ ਸੀਜ਼ ਨਾਲ ਹੋਣੀਆਂ ਚਾਹੀਦੀਆਂ ਕਿ ਇਹਨਾਂ ਨੂੰ ਫਿਰ ਬੰਦੇ ਬਣ ਕੇ ਕਰਪਸ਼ਨ ਤੋਂ ਹਮ ਠੀਕ ਹੈ ਭੁਪਿੰਦਰ ਜੀ ਧੰਨਵਾਦ ਗੱਲਬਾਤ ਕਰਨ ਦੇ ਲਈ ਸੋਹੇ ਭੁਪਿੰਦਰ ਸਿੰਘ ਗੋਤਰਾ ਨੇ ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਖੁੱਲਕੇ ਨਰਿੰਦਰਦੀਪ ਵਾਲੇ ਮਸਲੇ ਤੇ ਪਰ ਸਵਾਲ ਅੱਜ ਵੀ ਉਹ ਬਰਕਰਾਰ ਬਣਿਆ ਹੋਇਆ ਕਿ ਆਖਿਰਕਾਰ ਨਰਿੰਦਰਦੀਪ ਨੂੰ ਚੁੱਕਿਆ ਕਿਉਂ ਸੀ ਪਰ ਸਰਾਸਰ ਇਹ ਤੱਕਾ ਜਿਹੜਾ ਉਹ ਸਾਹਮਣੇ ਆ ਰਿਹਾ ਕਿ ਜਿਸ ਤਰੀਕੇ ਦੇ ਨਾਲ ਸੀਆਈਏ ਦੇ ਵੱਲੋਂ ਚੱਕਿਆ ਗਿਆ ਔਰ ਉਸ ਤੋਂ ਬਾਅਦ ਜਿਵੇਂ ਦੀ ਪੋਸਟਮਾਰਟਮ ਰਿਪੋਰਟ ਆਈ ਹੈ ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਇਹਦਾ ਖੁਲਾਸਾ ਹੋਣਾ ਚਾਹੀਦਾ ਹੈ ਇਹ ਖੁਲਾਸਾ ਉਦੋਂ ਹੀ ਹੋਏਗਾ ਜਦੋਂ ਤਿੰਨੇ ਜਣੇ ਤਿੰਨ ਜਿਹੜੇ ਇਨਸਪੈਕਟਰ ਦੇ ਵੱਲੋਂ ਚੁੱਕਿਆ ਗਿਆ ਸੀਗਾ ਜਦੋਂ ਇਹ ਫੜੇ ਜਾਣਗੇ ਉਸ ਤੋਂ ਬਾਅਦ ਇਹ ਖੁੱਲ ਕੇ ਕਹਾਣੀ ਸਾਹਮਣੇ ਆਏਗੀ ਕਿ ਆਖਿਰਕਾਰ ਨਰਿੰਦਰਦੀਪ ਨੂੰ ਚੁੱਕਿਆ ਕਿਉਂ ਗਿਆ ਸੀਗਾ ਹਾਂਜੀ ਇਹ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ ਜਿਹਦੇ ਵਿੱਚ ਬਈ ਤੁਹਾਡੇ ਨਾਲ ਵਿਚਾਰ ਜ਼ਰੂਰ ਸਾਂਝੇ ਕਰਨੀ ਕਿਉਂਕਿ ਇਸ ਪਰਿਵਾਰ ਨੂੰ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਕਿਉਂਕਿ ਜੇ ਗੱਲ ਕਰੀਏ ਜਿਹੜੇ ਇਹ ਲੀਡਰਾਂ ਦੀ ਆਵਾਜ਼ ਵੀ ਪਾਰਟੀ ਦੇ ਜਿਹੜੇ ਵਰਕਰ ਆ ਐਮਐਲਏ ਕੋਈ ਵੀ ਹਲੇ ਤੱਕ ਇਸ ਪਰਿਵਾਰ ਕੋਲੇ ਨਹੀਂ ਪਹੁੰਚਿਆ ਕਿਉਂਕਿ ਕਿਸ ਦਿਨ ਦੀ ਘਟਨਾ ਵਰਪੀ ਆ